ਜਿਨ੍ਹਾਂ ਦੇ ਘਰ ਟੈਡੀ ਬੀਅਰ ਨੇ ਹੁਣੇ ਕੱਢ ਦਿਓ, ਨਹੀਂ ਤੇ ਦੋ ਹਜ਼ਾਰ ਛੱਬੀ ਲਈ ਤਿਆਰ ਰਹੋ। ਸੰਤਾਂ ਅਨੁਸਾਰ ਕਿਉਂ ਬੁਰੇ ਸ਼ਗਨ ਨੇ ਇਹ ਚੀਜ਼ਾਂ ਦੇ? The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਪਿਆਰਿਓ, ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਾ ਸਾਹਿਬ ਵਾਲੇ, ਤੇ ਮੈਂ ਕਈ ਵਾਰੀ ਉਹਨਾਂ ਦੇ ਬਚਨ ਸੁਣੇ ਆ ਤੇ ਕਈ ਵਾਰੀ ਆਪਾਂ ਇਸ ਚੀਜ਼ ਨੂੰ ਤੁਸੀਂ ਵੀ ਵਿਚਾਰਿਆ ਹੋਏਗਾ। ਚਲੋ ਆਪਾਂ ਬਹੁਤੀਆਂ ਚੀਜ਼ਾਂ ਨੂੰ ਜਿਹੜਾ ਹੈ ਉਹ ਵੇਖਦੇ ਹਾਂ, ਕਾਫੀ ਚੀਜ਼ਾਂ ਨੂੰ ਜਿਹੜਾ ਆ ਸੁਣਦੇ ਵੀ ਹਾਂ। ਸਤਿਗੁਰੂ ਮਹਾਰਾਜ ਚਲੋ ਕਿਰਪਾ ਕਰਨ ਤੇ ਆਪਾਂ ਹਰ ਇੱਕ ਚੀਜ਼ ਨੂੰ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਸੁਣਦੇ ਹਾਂ, ਪੜ੍ਹਦੇ ਹਾਂ, ਵਿਚਾਰਦੇ ਹਾਂ, ਬੜੀ ਚੰਗੀ ਗੱਲ ਆ। ਸੋ ਗੁਰਮੁਖ ਪਿਆਰਿਓ, ਬਾਬਾ ਹਰਨਾਮ ਸਿੰਘ ਜੀ ਉਹ ਜਦੋਂ ਵੀ ਕਿਸੇ ਦੇ ਘਰ ਜਾਂਦੇ ਸੀ ਤੇ ਜਿੱਥੇ ਪਹਿਲਾਂ ਲੱਕੜ ਦੀਆਂ ਅਲਮਾਰੀਆਂ ਬਣੀਆਂ ਹੁੰਦੀਆਂ ਸੀ ਨਾ, ਸ਼ੀਸ਼ਾ ਲੱਗਿਆ ਹੁੰਦਾ ਸੀ ਉਹਨਾਂ ਦੇ ਵਿੱਚ, ਤੇ ਉੱਥੇ ਜਿਵੇਂ ਕੁੱਤੇ, ਜਾਨਵਰ, ਘੋੜੇ ਆਦਿਕ ਦੇ ਸਟੈਚੂ ਜਾਂ ਛੋਟੇ ਛੋਟੇ ਬੁੱਤ ਜਿਹੇ ਹੁੰਦੇ ਸੀ ਜਾਂ ਤਸਵੀਰਾਂ ਆਦਿਕ ਰੱਖ ਲੈਂਦੇ ਸੀ। ਤੇ ਜਦੋਂ ਮਹਾਂਪੁਰਖ ਉਹਨਾਂ ਚੀਜ਼ਾਂ ਨੂੰ ਵੇਖਦੇ ਸੀ, ਉਹ ਸੰਗਤ ਨੂੰ ਬੇਨਤੀ ਕਰਦੇ ਹੁੰਦੇ ਸੀ, ਭਾਈ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਜੇਕਰ ਤੁਹਾਡੇ ਘਰ ਦੇ ਵਿੱਚ ਇਹ ਚੀਜ਼ਾਂ ਹਨ, ਤੁਹਾਡਾ ਜਿਹੜਾ ਧਿਆਨ ਹੈ ਉਹ ਤੜਕੇ ਹੀ ਖਿੰਡ ਜਾਂਦਾ ਹੈ ਤੇ ਤੁਹਾਡਾ ਧਿਆਨ ਕਦੀ ਵੀ ਗੁਰੂ ਵਾਲੇ ਪਾਸੇ ਨਹੀਂ ਜਾ ਸਕਦਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਅੱਜ ਹੀ ਘਰ ਤੋਂ ਬਾਹਰ ਕਰ ਦਿਓ, ਇਹਨਾਂ ਚੀਜ਼ਾਂ ਨੂੰ ਆਪਣੇ ਘਰ ਤੋਂ ਬਾਹਰ ਕੱਢ ਦਿਓ, ਇਹਨਾਂ ਚੀਜ਼ਾਂ ਨੂੰ ਆਪਣੇ ਘਰ ਤੋਂ ਦੂਰ ਕਰ ਦਿਓ। ਕਿਉਂਕਿ ਜੇ ਇਹਨਾਂ ਦੀ ਜਗ੍ਹਾ ਤੁਹਾਡੇ ਘਰ ਦੇ ਵਿੱਚ ਗੁਰੂਆਂ, ਪੀਰਾਂ, ਯੋਧਿਆਂ ਦੀਆਂ ਜਿਹੜੀਆਂ ਪੇਂਟਿੰਗਾਂ ਨੇ, ਤਸਵੀਰਾਂ ਨੇ ਜਾਂ ਫਿਰ ਬੁੱਤ ਨੇ, ਤਾਂ ਘੱਟੋ ਘੱਟ ਤੁਹਾਨੂੰ ਦੇਖ ਕੇ ਉਹਨਾਂ ਵਰਗਾ ਚੇਤਾ ਤੇ ਆਏ। ਕਹਿੰਦੇ ਇਹ ਚੀਜ਼ਾਂ ਨੇ ਜ਼ਿਆਦਾਤਰ ਆਪਣੇ ਟੈਡੀ ਬੀਅਰ ਹੁੰਦੇ ਨੇ, ਆਸੇ-ਪਾਸੇ ਦਾ ਮਾਹੌਲ। ਦੇਖੋ, ਇਹ ਸਭ ਤੋਂ ਵੱਡੀ ਗੱਲ ਹੈ ਵੀ ਜਿਹੋ ਜਿਹਾ ਆਸੇ-ਪਾਸੇ ਦਾ ਮਾਹੌਲ ਹੁੰਦਾ ਨਾ, ਉਹ ਦੇਖ ਕੇ ਉਹੋ ਜਿਹਾ ਆਪਣੇ ਅੰਦਰ ਨੂੰ ਜਿਹੜਾ ਹੈ ਉਹ ਇੱਕ ਵਾਰ ਐਨਰਜੀ ਮਿਲਦੀ ਹੈ, ਉਹੋ ਜਿਹਾ ਆਪਣੇ ਆਪ ਨੂੰ ਇੱਕ ਵਾਰੀ ਕਾਊਂਟਿੰਗ ਹੁੰਦੀ ਹੈ, ਆਪਣੇ ਆਪ ਦੇ ਅੰਦਰ ਇੱਕ ਅਜਿਹੀ ਚੀਜ਼ ਜਿਹੜੀ ਹੈ ਉਹ ਘਰ ਜ਼ਰੂਰ ਕਰਦੀ ਹੈ। ਸਾਧ ਸੰਗਤ, ਆਪਣੇ ਆਪ ਦੇ ਅੰਦਰ ਬਹੁਤ ਵੱਡੀ ਗੱਲ ਹੈ ਇਹ, ਆਪਣੇ ਆਪ ਨੂੰ ਇੱਕ ਅਜਿਹੀ ਚੀਜ਼ ਜਿਹੜੀ ਹੈ ਉਹ ਜ਼ਰੂਰ ਮਿਲਦੀ ਹੈ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਆਪ ਜੀ ਜ਼ਰੂਰ ਇਸ ਚੀਜ਼ ਨੂੰ ਸਮਝਣ ਦਾ ਯਤਨ ਕਰਿਓ। ਪਿਆਰਿਓ, ਜੇ ਆਸੇ-ਪਾਸੇ ਆਪਣੇ ਇਹੋ ਜਿਹਾ ਗੰਦਗੀ ਭਰਿਆ ਮਾਹੌਲ ਹੈ ਤੇ ਸਾਡੇ ਖਿਆਲਾਤ ਵੀ ਇਹੋ ਜਿਹੇ ਬਣਨਗੇ। ਜੇ ਸਾਡੇ ਆਸੇ-ਪਾਸੇ ਇੱਕ ਵਧੀਆ ਧਾਰਮਿਕ ਮਾਹੌਲ ਹੈ ਤੇ ਸਾਡਾ ਮਨ ਵੀ ਜਿਹੜਾ ਹੈ ਉਧਰਲੇ ਪਾਸੇ ਨੂੰ ਅਟਰੈਕਟ ਹੋਵੇਗਾ। ਇਸ ਗੱਲ ਦੇ ਵਿੱਚ ਅਠਾਨਵੇਂ ਪਰਸੈਂਟ ਸੱਚਾਈ ਹੈ। ਤੁਸੀਂ ਕਦੇ ਆਪ ਜੀ ਇਸ ਗੱਲ ਵੱਲ ਗੌਰ ਕਰਿਓ। ਮੰਨ ਲਓ ਸਵੇਰੇ ਅਸੀਂ ਉੱਠੇ, ਜੇ ਮੰਨ ਲਓ ਸਾਡੇ ਮੁਖ ਦੇ ਵਿੱਚੋਂ ਗੁਰੂ ਗੁਰੂ ਨਿਕਲਿਆ ਜਾਂ ਗੁਰੂ ਦੀ ਆਵਾਜ਼, ਗੁਰਬਾਣੀ ਦੀ ਆਵਾਜ਼ ਸਾਡੇ ਕੰਨਾਂ ਵਿੱਚ ਪਈ, ਤੇ ਸਾਡਾ ਮਨ ਜਿਹੜਾ ਹੈ ਉਧਰਲੇ ਪਾਸੇ ਨੂੰ ਜੁੜਨ ਦੇ ਲਈ ਕਾਹਲਾ ਪਏਗਾ, ਜੁੜੇਗਾ। ਜੇ ਮੰਨ ਲਓ ਉਹੀ ਗੰਦ ਪਿੱਲ ਸੁਣਨ ਨੂੰ ਮਿਲਿਆ ਤੇ ਨਿੰਦਾ ਚੁਗਲੀ ਜਾਂ ਫਿਰ ਹੋਰ ਐਸੀਆਂ ਚੀਜ਼ਾਂ, ਤੇ ਫਿਰ ਸਾਡਾ ਮਨ ਉਸ ਪਾਸੇ ਨੂੰ ਅਟਰੈਕਟ ਹੋਏਗਾ। ਕਿਉਂ ਕਹਿਣ ਤੋਂ ਭਾਵ ਇਹ ਆ ਵੀ ਜੇ ਮਨ ਖਿੰਡ ਗਿਆ, ਜੇ ਮਾਹੌਲ ਦੇ ਹਿਸਾਬ ਨਾਲ ਢਲ ਗਿਆ ਫਿਰ ਉਧਰਲੇ ਪਾਸੇ ਨੂੰ ਹੋ ਜਾਣਾ, ਤੇ ਜੇ ਮਨ ਗੁਰੂ ਵਾਲੇ ਪਾਸੇ ਨੂੰ ਇੱਕ ਵਾਰੀ ਚੱਲ ਪਿਆ ਫਿਰ ਉਧਰ ਨੂੰ ਚੱਲ ਪੈਣਾ। ਬਸ ਫਰਕ ਤੇ ਇਹੋ ਹੀ ਹੈ ਸਾਧ ਸੰਗਤ, ਆਪਾਂ ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਜ਼ਰੂਰ ਕਰੀਏ। ਸਤਿਗੁਰੂ ਮਹਾਰਾਜ ਬੜੀ ਵੱਡੀ ਕਿਰਪਾ ਕਰਦੇ ਨੇ। ਬਾਬਾ ਹਰਨਾਮ ਸਿੰਘ ਜੀ ਖੇੜਾ ਸਾਹਿਬ ਵਾਲੇ ਉਹ ਕਹਿੰਦੇ ਹੁੰਦੇ ਸੀ ਸੰਗਤ ਨੂੰ, ਕਹਿੰਦੇ ਸੰਗਤ ਜੀ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਦੀਆਂ ਤਸਵੀਰਾਂ, ਸਤਿਗੁਰੂ ਮਹਾਰਾਜ ਜੀ ਦੇ ਚਿੰਨ੍ਹ ਜਾਂ ਫਿਰ ਉਹਨਾਂ ਦੇ ਸਟੈਚੂ ਤੁਹਾਡੇ ਘਰ ਦੇ ਵਿੱਚ ਨੇ, ਤਾਂ ਕਹਿੰਦੇ ਇੱਕ ਗੱਲ ਯਾਦ ਰੱਖਿਓ, ਉਹਨਾਂ ਨੂੰ ਦੇਖ ਕੇ ਘੱਟੋ ਘੱਟ ਤੁਹਾਨੂੰ ਗੁਰੂ ਦਾ ਚੇਤਾ ਆਵੇ, ਸਤਿਗੁਰੂ ਦਾ ਚੇਤਾ ਆਵੇ। ਜੇ ਇਹੋ ਜਿਹੀਆਂ ਨਕਲੀ ਚੀਜ਼ਾਂ ਜਾਂ ਇਹੋ ਜਿਹੇ ਸ਼ੋਅ ਪੀਸ ਜਾਂ ਟੈਡੀ ਤੁਹਾਡੇ ਘਰ ਦੇ ਵਿੱਚ ਹਨ, ਤੇ ਕਹਿੰਦੇ ਭਾਈ ਉਹਨਾਂ ਨੂੰ ਅੱਜ ਹੀ ਸਾਈਡ ਤੇ ਕਰ ਦਿਓ। ਐਸਾ ਮਾਹੌਲ ਆਪਣੇ ਘਰ ਦਾ ਬਣਾਓ ਜਿੱਥੇ ਤੁਹਾਨੂੰ ਗੁਰੂ ਚੇਤੇ ਆਵੇ, ਜਿੱਥੇ ਤੁਹਾਨੂੰ ਸਤਿਗੁਰੂ ਚੇਤੇ ਆਵੇ, ਤੇ ਐਸਾ ਮਾਹੌਲ ਆਪਣੇ ਘਰ ਦਾ ਸੈੱਟ ਕਰੋ ਜਿਸ ਦੇ ਨਾਲ ਤੁਹਾਨੂੰ ਸਤਿਗੁਰੂ ਮਹਾਰਾਜ ਜੀ ਦਾ ਚੇਤਾ ਆਵੇ ਤੇ ਤੁਹਾਡਾ ਮਨ ਜਿਹੜਾ ਹੈ ਗੁਰੂ ਵੱਲ ਜੁੜਨ ਦੇ ਲਈ ਕਾਹਲਾ ਪੈ ਜਾਏ। ਬਸ ਇੱਥੇ ਹੁਣ ਸਾਧ ਸੰਗਤ ਇਸ ਚੀਜ਼ ਨੂੰ ਆਪਾਂ ਵੀ ਸਮਝੀਏ। ਆਸੇ-ਪਾਸੇ ਦੀਆਂ ਤਸਵੀਰਾਂ ਲਾਉਣ ਦੇ ਲਈ ਸਾਡੇ ਕੋਲੇ ਜਿਹੜਾ ਹੈ ਥਾਂ ਹੋਵੇਗਾ ਜ਼ਰੂਰ, ਪਰ ਉਹਨਾਂ ਚੀਜ਼ਾਂ ਨੂੰ ਸਾਈਡ ਕਰਕੇ ਅਸੀਂ ਜੇ ਗੁਰੂ ਦੀਆਂ ਤਸਵੀਰਾਂ ਲਾਈਏ, ਗੁਰੂ ਦਾ ਚਿੱਤਰ ਦਰਸ਼ਨ ਕਰਨ ਦੇ ਲਈ, ਤਾਂ ਸ਼ਾਇਦ ਉਹ ਵੀ ਸਾਡੇ ਮਨ ਨੂੰ ਜੁੜਨ ਦੇ ਲਈ ਬਹੁਤ ਵੱਡਾ ਇੱਕ ਵਸੀਲਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।